ਜ਼ਿਲ੍ਹਾ ਕਰਨਤਾਰੰਦ ਦੀ ਨੌਂਦੇ ਪਿੰਡ ਰਾਣੀਵੱਲਾ ਤੋਂ ਦੁਖਦਾਇਕ ਸਮਾਚਾਰ ਪ੍ਰਾਪਤ ਹੋਇਆ ਦੋ ਚਾਚੇ ਤਾਏ ਦੇ ਸਕੇ ਪੁੱਤਰ ਪਿੰਡ ਚੰਬਾ ਖੁਰਦ ਵਿਖੇ ਕਿਸੇ ਕਿਸਾਨ ਦੇ ਖੇਤਾਂ ਦੇ ਵਿੱਚ ਪਾਈਪਲਾਈਨ ਦਾ ਕੰਮ ਕਰ ਰਹੀ ਸੀ ਤਾਂ ਅਚਾਨਕ ਹੀ ਮਿੱਟੀ ਦੀ ਡਿੱਗ ਉੱਪਰ ਡਿੱਗ ਗਈ ਜਿਸ ਵਿੱਚ ਉਹ ਫਸ ਗਏ ਮਸ਼ੀਨ ਦੇ ਨਾਲ ਮਿੱਟੀ ਨੂੰ ਪਾਸੇ ਹਟਾ ਕੇ ਬਾਹਰ ਕੱਢਿਆ ਗਿਆ ਤਾਂ ਉਸ ਸਮੇਂ ਹੀ ਹਸਪਤਾਲ ਲੈ ਕੇ ਗਏ ਪਰ ਦੋਵੇਂ ਪ੍ਰਾਮਾਤੀ ਮੌਤ ਹੋ ਗਈ ਯਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਅਤੇ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਜੋਂਾਂ ਦੀ ਪਛਾਣ ਹੋਈ ਹੈ ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਸਾਡੇ ਗਵਾਂਢ ਤੋਂ ਚਾਚੇ ਤਾਇਆ ਤੋਂ ਲੱਗਦੇ ਸੀ ਤੇ ਦੋ ਜਾਨੇ ਇੱਕ ਦਾ ਨਾਮ ਮਨਸੀਰ ਸਿੰਘ ਦੂਜੇ ਦਾ ਨਾਮ ਮਨਦੀਪ ਸਿੰਘ ਦੋਨੇ 16 17 ਸਾਲ ਦੀ ਉਮਰ ਦੇ ਸੀ ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਏ ਸੀ ਇਹਨਾਂ ਨੂੰ ਕੋਈ ਗਵਾਂਢ ਚ ਆਹੀ ਤੇ ਸ਼ਹਿਰ ਨੂੰ ਪਤਨ ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ ਟੋਏਾਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਜੈਥੇ ਕੱਢਦੇ ਸਮੇਂ ਜੇਸਪੀ ਦਾ ਗੰਡਾ ਨਾਲੇ ਨਾਲ ਜੈਥੇ ਹੋਈ ਦੋਵਾਂ ਦੀ ਤੇ ਨਾਮ ਸ਼ਾਨਕਿਲੂ ਦਾ ਤੇ ਇੱਕ ਦਾ ਨਾਮ ਮਨਦੀਪ ਸਿੰਘ ਮਨਦੀਪ ਤੇ ਇੱਕ ਦਾ ਨਾ ਛੋਟਾ ਨਾਮ ਦਾ ਮੰਨੂ ਮੰਨੂ ਕਹਿੰਦੇ ਉਸ ਜੀ ਔਰ ਇੱਕ ਦਾ ਨਾਮ ਮਨਪ੍ਰੀਤ ਸਿੰਘ ਜਿਹੜਾ ਤੀਸਰਾ ਉਹ ਠੀਕ ਹੈ ਆਓ ਦੋਵੇਂ ਇੱਕ ਹਸਪਤਾਲ ਚ ਦਾਖਲ ਹੋ ਦੋਵੇਂ ਲੇਕਿਨ ਠੀਕ ਹੈ ਉਹ ਖਤਰੇ ਤੋਂ ਬਾਹਰ ਹੋਏ ਉਹਦਾ ਨਾਮ ਇੱਕ ਦਾ ਨਾਮ ਮਨਪ੍ਰੀਤ ਤਾਂ ਮਨੂੰ ਮਨੂੰ ਆਂਦੇ ਛੋਟਾ ਨਾਂ ਤੇ ਦੂਜੇ ਦਾ ਨਾਮ ਆਪਣਾ ਉਹਨੂੰ ਵੀ ਮੰਨਾ ਮਨਾ ਯਾ ਮਨਦੀਪ ਆ ਗਾ ਨਾਲ ਸਤਿ ਦੀਦੀ ਇਹ ਕੰਮ ਹੀ ਇਹ ਕਰਦੇ ਨੇ ਮਤਲਬ ਬੂਰਾ ਬਰਾ ਦਾ ਨਹੀਂ ਇਹ ਪਹਿਲਾਂ ਤੋਂ ਨਹੀਂ ਹੀ ਕਰਦੇ ਹੁਣ ਥੋੜਾ ਜਿਹਾ ਚਿਹਰੇ ਮੈਂ ਪਹਿਲਾਂ ਪੌਂਦੇ ਪੌਂਦੇ ਛੱਡਿਆ ਪੜਦੇ ਆਈ ਇਹਨੂੰ ਲੈ ਕੇ ਗਏ ਆਣ ਕੇ ਉਹ ਇੱਥੇ ਤੇ ਇਸ ਤਰ੍ਹਾਂ ਪੂਰੇ ਪੋਣੇ ਘਰ ਵਾਂ ਕੇ ਲੈ ਕੇ ਤੇ ਸ਼ਹਿਰ ਜਿ ਤੋਂ ਪਿੰਡ ਚ ਲਾ ਕੇ ਆਪੂਣ ਆਇਆ ਕਿ ਹੰਤ ਨਾਲ ਨਾਲ ਮੱਚ ਕੇ ਤੋਂ ਲੈ ਕੇ ਆਏ ਸਾਰੇ ਜਣ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਪਤਾ ਲੱਗਾ ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪਾਈ ਪਾ ਰਹੇ ਸੀਗੇ ਤੇ ਤਿੰਨ ਫੋਟੋ ਟੁੱਟਿਆ ਹੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ ਤੇ ਉਹ ਮਿੱਟੀ ਧਿਕ ਡਿੱਗਣ ਵਾਲੇ ਥੱਲੇ ਆਨ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ ਇੱਕ ਦਾ ਨਾਮ ਹੈਗਾ ਆਪਣਾ ਜਗਬਾਦ ਸਿੰਘ ਪੁੱਤਰ ਮੁਕਤਾਰ ਸਿੰਘ ਇਹਦੀ ਉਮਰ 20 ਸਾਲ ਦੀ ਏ ਤੇ ਦੂਜੇ ਦਾ ਨਾਮ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਇਹਦੀ ਉਮਰ 18 ਸਾਲ ਦੀ ਇਹ ਦੋਵੇਂ ਯਾਨੀ ਕਿ ਰਾਨੀਬਾਦ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ ਤੇ ਰਹਿੜੀਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਰ ਜੁਲਿਆਦਾਂਗ